ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਨਿਸ਼ਾਨ ਸਿੰਘ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਕੋਈ ਦੋ ਚਾਰ ਨਗ ਜਿਹੜੇ ਆ ਉਹ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ ਵੱਡੀਆਂ, ਠੀਕ ਹੈ ਜੀ, ਗੱਭਣ ਨੇ ਤੇ ਸਮਾਂ ਹਜੇ ਲੈ ਕੇ ਜਾਂਦੀਆਂ ਨੇ ਸੂਣ ਦੇ ਵਿੱਚ, ਤੇ ਪੂਰੀ ਡਿਟੇਲ ਜਿਹੜੀ ਸਾਂਝੀ ਕਰ ਲਾਂਗੇ ਤੁਹਾਡੇ ਨਾਲ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈ ਕੇ। ਇੱਕ ਕੱਟਾ ਹੋਵੇਗਾ, ਠੀਕ ਹੈ ਜੀ, ਬਿਲਕੁਲ ਉਮਰ ਪੁੱਛ ਲਾਂਗੇ ਕਿੰਨੀ ਹੈ ਇਸ ਮਾਲੀ ਦੀ ਕੱਟੇ ਦੀ, ਤੇ ਇੱਕ ਲਾਸਟ ਦੇ ਵਿੱਚ ਤੁਹਾਨੂੰ ਇਹ ਵਹਿੜ ਦਿਖਾ ਦਾਂਗੇ, ਠੀਕ ਆ। ਤੇ ਸੂਆ ਪੁੱਛ ਲਾਂਗੇ ਕਿੰਨੇ ਟਾਈਮ ਦੀ ਸੂਈ ਆ, ਪੂਰੀ ਡਿਟੇਲ ਸਾਂਝੀ ਕਰਦੇ ਆ ਤੁਹਾਡੇ ਨਾਲ। ਅੱਜ 12 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, 4:30 ਵਜੇ ਕੋਈ ਸ਼ਾਮ ਦਾ ਸਮਾਂ ਹੈਗਾ। ਨਿਸ਼ਾਨ ਸਿੰਘ ਦੇ ਕੋਲੇ ਆਏ ਆ, ਪਿੰਡ ਰਸੂਲਪੁਰ ਨਹਿਰਾਂ ਤੁਸੀਂ ਵਿਜ਼ਿਟ ਕਰਨੀ ਆ। ਦੁਗਲ ਵਾਲਾ ਪਿੰਡ ਬਿਲਕੁਲ ਲਾਗੇ ਆ, ਸੇਰੋਂ ਥੋੜੀ ਦੂਰੀ ਤੇ ਹੈਗਾ। ਤੇ ਤਰਨਤਾਰਨ ਸਾਹਿਬ ਦੀ ਦੂਰੀ ਵੀ ਦੋਸਤੋ ਕੋਈ 5-4 ਕਿਲੋਮੀਟਰ ਦੀ ਹੈਗੀ ਆ ਇਸ ਪਿੰਡ ਤੋਂ, ਨਾਲ ਹੀ ਲੱਗ ਜਾਂਦਾ ਬਿਲਕੁਲ ਸ਼ਹਿਰ ਵੀ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਚੰਗੇ ਚੰਗੇ, ਹੋਰ ਸੁਣਾਓ?
ਵਧੀਆ ਵੀਰ ਜੀ ਵਧੀਆ। ਹੋਰ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੱਸ ਵਧੀਆ ਵਧੀਆ, ਹੱਸਦੇ ਹੀ ਰਹਿੰਦੇ ਆ ਹੈਂ।
ਹਾਂਜੀ ਹਾਂਜੀ ਵੀਰ ਜੀ।
ਚੰਗੀ ਗੱਲ ਬਾਈ, ਇਹ ਵੀ ਮਾਲਕ, ਪਰ ਐਡੀ ਰੁਝੇਵੇਂ ਵਾਲੀ ਨਾ ਜ਼ਿੰਦਗੀ ਆ, 100 ਤਰ੍ਹਾਂ ਦੀਆਂ ਚਿੰਤਾ, ਹਰ ਇੱਕ ਪਾਸਿਓਂ ਘੇਰਾ ਪਿਆ ਖੜਾ ਚਿੰਤਾ ਦਾ, ਪਰ ਉਹਦੇ 'ਚੋਂ ਫਿਰ ਸਮਾਂ ਕੱਢ ਕੇ ਹੱਸਣਾ ਮੈਨੂੰ ਲੱਗਦਾ ਵੀ ਬੜੇ ਹੱਸਣਾ ਚਾਹੀਦਾ।
ਇਹ ਕੋਈ ਕੋਈ ਹੱਸਦਾ ਵੀਰ ਜੀ। ਹਾਂਜੀ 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 ਵੀਰ ਜੀ। ਹੱਸਣਾ ਵੀ ਚਾਹੀਦਾ ਵਾ ਤੇ। ਹਾਂਜੀ
ਜ਼ਿੰਦਗੀ ਜਿਹੜੀ ਆ ਥੋੜ੍ਹੀ ਵਧੀਆ ਹੋਰ ਹੋ ਜਾਂਦੀ ਵੀ ਸੋਹਣਾ ਹੱਸ ਹੁੱਸ ਕੇ ਟਾਈਮ ਲੰਘਦਾ ਜਾਵੇ।
ਹਾਂਜੀ ਹਾਂਜੀ ਵੀਰ ਜੀ।
ਤੇ ਨਿਸ਼ਾਨ ਵੀਰੇ, ਅੱਜ ਪਸ਼ੂ ਕਿੰਨੇ ਵਿਕਾਊ ਆ?
ਦੋ ਮੱਝਾਂ ਵਾ, ਇੱਕ ਕੱਟਾ ਤੇ ਇੱਕ ਗਾਂ ਵਾ।
ਇੱਕ ਕੱਟਾ ਆ ਗਿਆ ਤੇ ਇੱਕ ਵਹਿੜ ਵੀ ਤਾਜ਼ੀ ਸੂਈ ਆ, ਤੇ ਮੱਝਾਂ ਬਿਲਕੁਲ ਅੱਗੇ ਹਫਤਾ,
ਹਾਂਜੀ, ਤਾਜੀ ਸੂਈ ਆ। ਇਹ ਮੱਝ ਹਫਤਾ ਕੱਚੀ ਆ ਤੇ ਇਹਨੂੰ ਸਤਵਾਂ ਮਹੀਨਾ ਲੱਗ ਗਿਆ ਝੋਟੀ ਨੂੰ।
ਜਿਹੜੀ ਬੂਰੀ ਉਹ ਸਤਵਾਂ ਲੱਗਾ, ਤੇ ਇਹ ਮਹੀਨਾ ਕੁ ਇੱਕ ਹਫਤਾ ਰਹਿ ਗਿਆ, ਇੱਕ ਹਫਤਾ ਰਹਿ ਗਿਆ ਦੋਸਤੋ।
ਹਾਂਜੀ, ਸਤਵਾਂ ਲੱਗਾ ਉਹਨੂੰ। ਇਹ ਹਫਤਾ ਰਹਿ ਗਿਆ ਇਹਨੂੰ। ਹਾਂਜੀ।
ਦੋ ਮੱਝਾਂ ਵੱਡੀਆਂ ਦਿਖਾ ਦਾਂਗੇ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਇਹ ਕਾਲੀ ਆਪਾਂ ਮੱਝ ਦਿਖਾ ਰਹੇ ਆ, ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ। ਆਰਡਰ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਲਓ ਵੀ ਬਾਹਲਾ ਕੋਈ ਜੇ ਬਾਹਲਾ ਆਪਾਂ ਦੱਸੀਏ ਨਾ ਤੇ ਵੀਰਾਂ ਨੇ ਕਹਿਣਾ ਵੀ ਯਾਰ ਅਸੀਂ ਅਣਜਾਣ ਆ, ਤੇ ਫਿਰ ਆਹ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ। ਚੌਰਸ ਲੇਵਾ, ਭਾਂਡਾ ਭੁੰਡਾ ਚੰਗਾ ਬਿਲਕੁਲ, ਤੇ ਪਤਲਾ ਪਿੰਡਾ, ਤਾਂ ਜਿਵੇਂ ਇੱਕ ਬਿਲਕੁਲ ਗੰਢੇ ਦੇ ਛਿੱਲ ਜਿਹਾ ਆਪਾਂ ਕਹਿ ਦਿੰਦੇ ਆ ਵੀ ਉਹੋ ਜਿਹੀ ਚਮੜੀ ਆ। ਤੇ ਆਹ ਜਿਹੜੀ ਮੂੰਹ ਮੱਥੇ ਤੋਂ ਆਹ ਫੇਸ ਕੁਆਲਿਟੀ ਆ, ਆਹ ਦੇਖੋ, ਠੀਕ ਆ। ਸੂਆ ਦੂਜਾ ਹੋਊਗਾ ਤੀਜਾ ਜੀ?
ਨਹੀਂ ਨਹੀਂ, ਤੀਜਾ ਤੀਜਾ ਭਾਈ।
ਤੀਜਾ ਸੂਆ, ਠੀਕ ਆ, ਤੀਜਾ ਸੂਆ, ਪਰ ਦਿੱਖ ਜਿਹੜੀ ਆ ਦੂਜੇ ਸੂਏ ਵਾਲੀ ਲੱਗਦੀ ਆ, ਪਰ ਹੈ ਤੀਜਾ ਸੂਆ ਓਰੀਜਨਲ ਜਿਹੜਾ।
ਮਿਲਕ ਦਾ ਰਿਕਾਰਡ ਇਹਦਾ ਹੈਗਾ 12-13 ਕਿਲੋ ਮਿਲਕ ਦਾ ਰਿਕਾਰਡ, ਆਪਣੇ ਘਰ ਦੀ ਹੈ ਮੱਝ ਇਹ।
ਇਹ ਮੈਂ ਘਰੋਂ ਸੇਲ ਕਰਦੇ ਪਏ
ਹਾਂਜੀ, ਘਰੋਂ ਸੇਲ ਕਰਦੇ ਮੈਂ।
ਸੋ ਦੋਸਤੋ, ਘਰੇਲੂ ਮੱਝਾਂ ਵੀ ਜਿਹੜੀਆਂ ਨਾਲ ਦੀ ਨਾਲ ਹੈਗੀਆਂ, ਕੋਈ 5-4 ਮੱਝਾਂ ਜਿਹੜੀਆਂ ਨੇ ਅੱਜ ਇਸ ਵੀਰ ਨੇ ਖਰੀਦਣੀਆਂ, ਤੁਸੀਂ ਆਣ ਕੇ ਦੇਖ ਲਿਓ। 5-4 ਪਸ਼ੂ ਜਿਹੜੇ ਉਹ ਘਰੇਲੂ ਵੀ ਹੈਗੇ ਆ, ਉਹਨਾਂ ਦੇ ਵਿੱਚੋਂ ਇਹ ਜਿਹੜੀ ਮੈਂ ਤਿਆਰੀ ਕੀਤੀ ਖੜੀ ਆ, ਤੇ ਇਹ ਹੁਣ ਬਿਲਕੁਲ ਮੌਕੇ ਤੇ ਤਾਂ ਵੀਰ ਸੇਲ ਕਰਦਾ ਪਿਆ, ਠੀਕ ਆ। ਤੇ ਇੱਕ ਨਿਸ਼ਾਨ ਬਾਈ ਕੋਠੀ ਕੋਠੀ ਵੀ ਬਣਾ ਰਿਹਾ ਚੰਗੀ ਹੈ।
ਹਾਂਜੀ ਹਾਂਜੀ ਵੀਰ ਜੀ।
ਹਾਂ ਚਲੋ ਵਧੀਆ ਵਧੀਆ, ਚਲੋ ਮਾਲਕ ਭਾਗ ਲਾਵੇ, ਸੋਹਣਾ ਨਿਵਾਸ ਬਣ ਜੇ।
ਹਾਂਜੀ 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 ਵੀਰ ਜੀ।
ਤੇ ਨਿਸ਼ਾਨ ਵੀਰੇ, ਪਿਛਲੇ ਕੋਈ ਰਿਕਾਰਡ ਕੂੜ ਹੈਗਾ ਦੁੱਧ ਦਾ?
ਇਹ 12-13 ਲੀਟਰ ਭਾਜੀ ਇਹਦਾ ਮਿਲਕ ਦਾ ਰਿਕਾਰਡ ਰਿਹਾ ਵਾ।
12-13 ਲੀਟਰ।
ਹਾਂਜੀ।
ਠੀਕ ਹੈ, 12-13 ਲੀਟਰ ਮਿਲਕ ਦਾ ਰਿਕਾਰਡ ਆ ਦੋਸਤੋ। ਤੇ ਬਿਲਕੁਲ ਤੁਸੀਂ ਮੈਂ ਦੇਖ ਸਕਦੇ ਆ, ਪੁੱਠਾ ਪੱਠਾ ਵੇਖ ਲਓ, ਪਿੰਡਾ ਪੁੰਡਾ ਬੜਾ ਪਤਲਾ ਤੇ ਥਣ ਭਾਂਡਾ ਚੰਗਾ ਹੈ। ਆਹ ਦੇਖੋ, ਸਫਾਈ ਸਫੂਈ ਲੇਵੇ ਦੀ ਕੁਆਲਿਟੀ ਚੰਗੀ ਹੈ। ਖੋਲ ਕੇ ਤੋਰ ਕੇ ਦਿਖਾ ਦਿੰਦੇ ਆ ਜੀ। ਸਿੰਗੀ ਸੁੰਗੀ ਬਣਤਰ ਵੀ ਬਹੁਤ ਵਧੀਆ ਦੇਖੋ। ਠੀਕ ਹੈ, 12-13 ਲੀਟਰ ਮਿਲਕ ਰਿਕਾਰਡ ਜਿਹੜਾ ਦੋਸਤੋ ਘਰੇਲੂ ਮੈਂ ਦਾ, ਠੀਕ ਹੈ, ਘਰ ਦੀ ਉਹ ਮੈਂ ਆ। ਤੇ ਫਿਲਹਾਲ ਹੁਣ ਤਿਆਰੀ ਦੇ ਵਿੱਚ ਆ, ਕੋਈ 5-7 ਦਿਨ ਹਜੇ ਲੈ ਜਾਊਗੀ। ਤੇ ਆਹ ਤੁਸੀਂ ਜਿਹੜਾ ਕੱਦ ਕਾਠ ਵੇਖ ਸਕਦੇ ਹੋ, ਠੀਕ ਆ, ਸੋਹਣਾ ਕੱਦ ਕਾਠ ਤੇ ਬਿਲਕੁਲ ਕੇਅਰ ਕੂਰ ਚੰਗੀ ਹੋਈ ਆ, ਭਾਰੀ ਆ, ਫੁੱਲ ਵਜਨਦਾਰ ਆ, ਠੀਕ ਆ, ਫੁੱਲ ਵਜਨਦਾਰ, ਹੈਵੀ ਬਾਡੀ ਆ ਪੂਰੀ, ਵੇਟ ਬੂਟ ਚੰਗਾ। ਆ ਲਿਓ ਜੀ। ਤੇ ਨਿਸ਼ਾਨ ਭਾਈ, ਮੁੱਲ ਫਿਰ ਲੈਣ ਦੇਣ ਕੀ ਕਰਦੇ ਪਏ?
ਮੁੱਲ ਵੀਰ ਜੀ ਭਾਵੇਂ ਕਰਨ ਨੂੰ ਲੱਖ ਕਰੀ ਜਾਈਏ, ਆਪਾਂ 90,000 ਚ ਥੋੜਾ ਬੜਾ ਮਾਨਤਾਨ ਕਰ ਦਾਂਗੇ।
ਆਹ 90 ਚੋਂ।
ਹਾਂਜੀ।
ਮੈਂ ਵੀ ਵੱਡੀ ਆ ਪੂਰੀ ਹਨਾ।
ਹਾਂਜੀ, ਪੂਰੀ ਵੱਡੀ ਮੱਝ ਆ। ਮਿਲਕ ਦੇ ਰਿਕਾਰਡ ਦੀ ਆਪਣੀ ਗਰੰਟੀ ਆ ਤੇ ਪਿੱਛੇ ਪਿੱਛੇ ਦੀ ਆਪਣੀ ਗਰੰਟੀ ਆ।
ਠੀਕ ਆ।
ਹਾਂਜੀ, ਥਣ ਥੁਣ ਵੀ ਇਹਦੇ ਓਕੇ ਆ। ਚੱਲ
ਧਾਰਾ ਧੂਰਾ ਕਿਸੇ ਪਾਸਿਓਂ ਵੀ ਛੱਡੀ, ਡਰਾਈ ਕੀਤੀ ਤੇ ਬਾਅਦ ਘੱਟ ਤੇ ਨਹੀਂ ਸੀ ਕਿਸੇ ਪਾਸੇ?
ਨਹੀਂ ਨਹੀਂ, ਕਿਸੇ ਬਾਤ ਘਾਟ ਨਹੀਂ, ਚਾਰੇ ਥਣ ਬਰਾਬਰ, ਗਾੜ ਗਾੜ ਦੇ ਗਾੜ ਹੀ ਬਰਾਬਰ ਆ, ਮਗਰਲੇ ਮਗਰ ਬਰਾਬਰ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਆਹ ਥਣ ਭਾਂਡਾ ਜੇ ਬਿਲਕੁਲ ਇੱਕ ਵਾਰੀ ਤਸੱਲੀ ਨਾਲ ਫੇਰ ਦੇਖ ਲਓ।
ਆਹ ਇੱਕ ਨਿੱਕਾ ਜਿਹਾ ਥਣ ਜਮਾਂਦਰੂ ਜੇ ਨਹੀਂ ਜੇ ਚੱਲਦਾ ਕੋਈ ਆਖੇ ਨਾ।
ਜਮਾਂਦਰੂ, ਠੀਕ ਹੈ, ਨਾਲ ਬੱਚੀ ਹੈਗੀ ਹੈ, ਠੀਕ ਹੈ, ਬੱਚਾ ਜਿਹਾ ਲੱਗਾ ਨਾਲ, ਪਰ ਸਰੂ ਸੁਰੂ ਨਹੀਂ ਹੈਗਾ ਨਾਲ, ਬਿਲਕੁਲ ਜਿਹੜਾ ਚੱਲਦੇ ਥਣ ਜਾ ਰਹੀ ਆ, ਪਰ ਬਿਲਕੁਲ ਨਜ਼ਦੀਕੀ ਤੋਂ ਦਿਖਾਉਣ ਦਾ ਫਰਜ਼ ਜਿਹੜਾ ਬਣਦਾ ਆਪਣਾ ਦੋਸਤੋ।
ਹਾਂਜੀ।
ਆਹ ਤੁਸੀਂ ਦੇਖੋ, ਠੀਕ ਹੈ ਵੀ ਵਧੀਆ ਕੁਆਲਿਟੀ ਆ। ਤੇ ਨਿਸ਼ਾਨ ਭਾਈ, ਇੱਕ ਅਗਲੇ ਪਾਸੇ ਇੱਕ ਬੂਰੀ ਮੈਂ ਆ, ਇਹ ਵੀ ਆਪਾਂ ਖਰੀਦੀਏ?
ਹਾਂਜੀ, ਇਹ ਦੁੱਧੋਂ ਡਰਾਈ ਕੀਤੀ ਆ, ਇਹ ਵੀ ਆਪਣੇ ਘਰ ਦੀ ਆ ਝੋਟੀ।
ਅੱਛਾ, ਘਰ ਦੇ ਆ ਨਾ।
ਹਾਂਜੀ, ਤੀਜਾ ਸੂਏ ਦੀ ਗਾਂ ਗੱਭਣ ਆ।
ਅੱਗੇ ਤੀਜੇ ਲਈ ਗੱਭਣ ਤੇ ਸਤਵਾਂ ਸਟਾਰਟ ਹੋਇਆ, 6 ਕੰਪਲੀਟ ਆ, ਸਤਵਾਂ ਸਟਾਰਟ ਆ।
ਹਾਂਜੀ, ਸਤਵਾਂ ਮਹੀਨਾ ਇਹਨੂੰ ਚੱਲਣ ਦਿਆ ਜੋ। ਹਾਂਜੀ। ਹਾਂਜੀ, 12 ਦਿਨ ਚੱਲ ਗਿਆ ਸਤਵਾਂ ਵੀ।
12 ਦਿਨ ਸਤਵਾਂ ਚਲਾ ਗਿਆ। ਤੇ ਦਸੰਬਰ 2022 ਦੀ ਕਿੰਨੀ ਤਰੀਕ ਦੀ ਬਣੀ ਸੀ?
ਹਾਂਜੀ, ਪਹਿਲੀ ਤਰੀਕ ਦੀ ਬਣੀ ਇੱਕ ਅੱਧੀ।
ਪਹਿਲੀ ਦਸੰਬਰ ਦੀ ਬਣੀ ਆ 2022 ਚ।
ਹਾਂਜੀ। ਹਾਂਜੀ ਹਾਂਜੀ, 2000।
ਤੇ ਹੁਣ ਤੱਕ ਭਰਾ ਆਪਣੇ ਬਿਲਕੁਲ ਕੈਲਕੂਲੇਟ ਕਰ ਲੈਣ ਵੀ ਅੱਜ ਇਸ ਤਰੀਕ ਤੱਕ 6 ਮਹੀਨੇ, ਮਤਲਬ ਕਿ 6ਵਾਂ ਮਹੀਨਾ 12 ਕੁ ਦਿਨ ਚਲਾ ਗਿਆ, ਠੀਕ ਆ।
ਹਾਂਜੀ। ਹਾਂ।
ਤੇ 12 ਅੱਧਾ ਜਿਹੜਾ ਮਹੀਨਾ ਦੋਸਤੋ ਚਲਾ ਗਿਆ ਹੈ।
ਨਹੀਂ, ਆ ਸਤਵਾਂ ਹੀ ਚੱਲਣ ਦਿਆ ਤੇ ਸਤਵਾਂ ਚੱਲਣ ਦਿਆ।
ਇਹ ਸਤਵਾਂ ਸਤਵਾਂ ਚੱਲਣ ਡਿਆ, ਸਤਵੇਂ ਤੇ 12 ਦਿਨ ਚਲੇ ਗਏ ਆ, ਠੀਕ ਹੈ।
ਹਾਂ। ਹਾਂਜੀ।
7 ਮਹੀਨੇ ਹੋ ਗਏ ਆ ਤੇ 12 ਕੁ ਦਿਨ ਚਲੇ ਗਏ ਹੋਣੇ 7 ਮਹੀਨੇ, ਠੀਕ ਆ।
ਹਾਂਜੀ। ਹਾਂ, 12 ਦਿਨ ਚਲ ਗਏ ਆ।
ਤੇ ਅੱਗੇ ਦੋਸਤੋ 8ਵਾਂ, 9ਵਾਂ ਤੇ 10ਵਾਂ, ਠੀਕ ਆ। ਤੇ ਅੱਜ 15 ਦਿਨ ਹੀ ਤੁਸੀਂ ਮੰਨ ਕੇ ਚੱਲੋ, ਬਾਕੀ 2.5 ਕੁ ਮਹੀਨੇ ਹਜੇ ਸਮਾਂ ਪਿਆ ਹੈ ਸੂਣ ਦੇ ਵਿੱਚ। ਬਾਕੀ ਲਾਲ ਬੂਰੀ ਆ, ਠੀਕ ਹੈ ਜੀ, ਤਿਲਾਂ ਵਾਲੀ ਬੂਰੀ ਆ। ਬਹੁਤੇ ਵੀਰਾਂ ਦੀ ਡਿਮਾਂਡ ਆ ਬੂਰੀ ਮੱਝ ਖਰੀਦਣ ਦੀ, ਝੋਟੀ ਖਰੀਦਣ ਦੀ ਲਾ ਲਓ ਤਾਂ ਤਿਲਾਂ ਵਾਲੀ ਬੂਰੀ ਆ। ਵੇਖੋ ਤਿਲ ਤੁਲ ਵਿੱਚ ਤੁਹਾਨੂੰ ਨਾਰਮਲ ਸਕਿਨ ਦੇ ਵਿੱਚ ਨਜ਼ਰ ਆਉਣਗੇ ਤੇ ਲਾਲ ਆ, ਠੀਕ ਆ। ਪਿੰਡਿਓ ਜੇਕਰ ਆਪਾਂ ਦੇਖੀਏ ਧੁੱਪ 'ਚ ਖਿਲਾਰ ਦਈਏ ਤੇ ਲਾਲੀ ਆ ਪੂਰੀ ਛਾ ਜਾਊਗੀ, ਲਾਲ ਬੂਰੀ ਆ। niliravi ਵੀ ਹੈਗੀ ਆ, ਚਾਹੇ ਨੀਲੀ ਕੋਈ ਮੰਨੇ ਵੀ, ਜਿਵੇਂ ਮਾਰਕ ਮੂਰਕ ਵੇਖੋਗੇ ਤੁਸੀਂ ਪਿੱਛੇ ਨਿਸ਼ਾਨ ਨਿਸ਼ੂਨ ਹੈਗੇ ਪੈਰਾਂ ਦੇ। ਤੇ ਨਿਸ਼ਾਨ ਬਾਈ ਸੂਆ ਤੀਜਾ ਦੱਸਤਾ, ਤੇ ਘਰ ਦਾ ਘਰੇਲੂ ਦੁੱਧ ਦੂਜੇ ਸੂਬੇ ਕਿੰਨਾ ਕੁ ਸੀ?
ਇਹ ਤੀਜੇ ਲਈ ਗਾਂ ਸੂਣ ਜਾ ਰਹੀ ਹੈ ਭਾਜੀ। ਇਹਦਾ 11-12 ਲੀਟਰ ਭਾਜੀ ਇੱਥੇ ਟਿਕੀ ਆ।
ਵਧੀਆ ਚਵਾਉਂਦੀ, ਲੰਮਾ ਸਮਾਂ ਦਿੰਦੀ ਦੁੱਧ।
ਹਾਂਜੀ ਹਾਂਜੀ, ਲੰਮਾ ਸਮਾਂ ਹੀ ਦਿੰਦੀ ਐ। ਕੀ ਪਹਿਲਾਂ ਟਰਾਈ ਕਰਦੀ, ਫਿਰ ਡੰਗਰ ਆਪਾਂ ਲਿਆਉਣ ਲੱਗ ਪੈਣਾ ਤੇ ਫਿਰ ਉਹਦਾ ਕਰਕੇ ਮਾਲ ਵਾਧੂ ਘਟਦਾ ਵੱਧਦਾ ਰਿਹਾ ਤੇ ਫਿਰ ਇਸ ਕਰਕੇ ਚੋਣ 'ਚ ਥੋੜੀ ਤੰਗੀ ਆਉਂਦੀ ਆ।
ਹਾਂਜੀ, ਡਰਾਈ ਕੀਤੀ ਨੂੰ ਹੁਣ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹੋ ਗਿਆ ਮਹੀਨਾ ਭਾਜੀ।
ਮਹੀਨਾ ਹੋ ਗਿਆ ਕਿ 2.5 ਮਹੀਨੇ ਅੱਗੇ ਪਿਆ ਸਮਾਂ, ਕੋਈ ਤਿੰਨ, ਚਲੋ 3.5 ਮਹੀਨੇ ਡਰਾਈ ਪਸ਼ੂ ਕਰਨਾ ਵੀ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਤੇ ਖੋਲ ਕੇ ਦਿਖਾ ਦਈਏ ਵੀਰਾਂ ਨੂੰ ਜੀ। ਤੇ ਆਹ ਜਿਹੜੀ ਮੈਂ ਵੀ ਦੋਸਤੋ ਘਰੇਲੂ ਪਸ਼ੂ ਆ ਜਿਹੜਾ ਥੋੜ੍ਹਾ ਤਿਆਰੀ ਤੇ ਜੇ ਆਪਾਂ ਨਹੀਂ ਕਹਿ ਸਕਦੇ ਵੀ ਚਲੋ 2.5 3, 2.5 ਕੁ ਮਹੀਨੇ ਹਜੇ ਸਮਾਂ ਲੈ ਜਾਊਗੀ। ਤੇ ਘਰੇਲੂ ਮੱਝ ਆ, ਬਿਲਕੁਲ ਭਰੋਸੇਯੋਗ ਆ, ਤਸੱਲੀ ਨਾਲ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ, ਠੀਕ ਆ।
ਆ ਜਾ ਆ ਜਾ।
ਪਲੀ ਪੁਲੀ ਬਹੁਤ ਵਧੀਆ, ਸਿੰਗਲ ਹੱਡੀ ਦੀ ਆ, ਠੀਕ ਆ। ਬੂਰੀ ਨੀਲੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ, ਸੌਦਾ ਕਰ ਸਕਦੇ ਹੋ। ਤੇ 11 12 11 12 ਬਿਲਕੁਲ ਜਿਹੜਾ ਦੁੱਧ ਚੱਲਦੀ ਰਹੀ ਹੈ। ਆਹ ਵੇਖੋ ਜੀ, ਤੇ ਦੁੱਧੋਂ ਡਰਾਈ ਆ, 1 ਮਹੀਨਾ ਹੋ ਗਿਆ ਸਮਾਂ, ਠੀਕ ਆ ਜੀ, ਡਰਾਈ ਕੀਤੀ ਨੂੰ। ਤੇ ਸਾਰ ਸੂਰ ਤੇ ਵੇਖੋਗੇ ਸੂਹ ਥਾਂ ਤੇ ਨਿਸ਼ਾਨ ਵੀ ਹੈਗਾ ਪ੍ਰੋਪਰ। ਚਾਰੇ ਪੈਰ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੋਤੇ,
ਹਾਂਜੀ, ਮਾੜੇ ਮਾੜੇ ਹੈਗੇ ਆ।
ਠੀਕ ਆ। ਨਿਸ਼ਾਨ ਭਾਈ ਮੋੜ ਦਈਏ,
ਖਿੱਚ ਨਹੀਂ ਫੋਟੋ ਵੀ ਨਹੀਂ ਗਲਤ ਆ ਗਈ, ਬੜਾ ਧਿਆਨ ਹੋਈ।
ਅੱਗੇ ਲੈ ਜਾਓ ਥੋੜਾ ਅੱਗੇ, ਨਿਸ਼ਾਨ ਅੱਗੇ ਤੋਰ ਲਓ।
ਗੋਡੀ ਕਰਾ।
ਆਹ ਲਓ ਜੀ, ਆਹ ਦੇਖੋ ਦੋਸਤੋ, ਆਹ ਵੇਖੋ,
ਰੁਕ ਜਾ, ਤੋਰ ਦੇ।
ਅੱਛਾ ਨਿਸ਼ਾਨ ਵੀਰੇ, ਫਿਰ ਕਿੰਨਾ ਕੁ ਇਹਦਾ ਮੁੱਲ ਕਿੰਨਾ?
ਜੇ ਇਹਦੇ ਵੀਰ ਜੀ ਹੁਣ ਤਿਆਰ ਹੁੰਦੀ ਫੇਰ ਤੇ ਭਾਵੇਂ ਲੱਖੋਂ ਬਾਹਰ ਕਰ ਸਕਦੇ, ਹੁਣ 75,000 ਚ ਥੋੜਾ ਬੜਾ ਮਾਨਤਾਨ ਕਰ ਦਾਂਗੇ।
ਹਾਂ, 75,000 ਚ।
ਹਾਂਜੀ
ਠੀਕ ਆ। ਬਾਕੀ ਮੈਂ ਵੀ ਚੰਗੀ ਆ।
ਹਾਂਜੀ, ਮੱਝ ਵੀ ਚੰਗੀ, ਗਰੰਟੀ ਆਪਣੀ ਪੂਰੀ।
ਠੀਕ ਆ
ਇਹ ਨਾ ਕੋਈ ਵੀਰ ਆਖੇ ਪਿੱਛਾ ਪੁੱਛਾ ਕੋਈ ਡੰਗਰ ਮਾਰਦਾ ਵਾ, ਕੋਈ ਕਿਸੇ ਗੱਲੋਂ ਦੇ ਦਿੰਦਾ, ਤੁਹਾਨੂੰ ਪਤਾ ਹੀ ਆ ਫਿਰ ਕੰਮ ਕਾਰ ਕਿਸੇ ਵੇਲੇ
ਦੋਸਤੋ, ਉਨੀ ਕੀ ਗੱਲ ਹੋਊਗੀ ਵੀ ਜਿੰਨਾ ਕੁ ਤਸੱਲੀ ਹੋਈ, ਵੀ ਵਾਧੂ ਜਿਹੜੀ ਗੱਲ ਬਾਈ ਨਿਸ਼ਾਨ ਨਹੀਂ ਕਰਦਾਗਾ। ਬਾਕੀ ਭਾਰ ਪਿੱਛੇ ਦੀ ਮੇਨ ਜਿਹੜੀ ਗੱਲ ਹੁੰਦੀ ਪਸ਼ੂਆਂ ਨੂੰ, ਉਹਦੇ ਵੱਲੋਂ ਪੂਰੀ ਤਸੱਲੀ ਆ, ਕੋਈ ਵੀ ਆ ਕੇ ਘਰੇ ਬੇਧੜਕ। ਠੀਕ ਆ ਜੀ।
ਮਿਲਦੀ ਥਾਪੀ ਤੇ ਕੋਈ ਗੱਲਬਾਤ ਨਹੀਂ ਇਹੋ ਜਿਹੀ। ਕਿਸੇ ਵੇਲੇ ਆਪਾਂ ਬੱਚਾ ਵੀ 2-3 ਮਹੀਨੇ ਦੁੱਧ ਪਿਆ ਦਈਦਾ, ਬਾਅਦ 'ਚ ਬੱਚਾ ਨਹੀਂ ਛੱਡੀਦਾ ਥੱਲੇ।
ਥਾਪੀ ਤੇ ਮਿੱਠੀ ਆ।
ਹਾਂ, ਥਾਪੀ ਤੇ ਮਿਲਦੀ ਆ।
ਠੀਕ ਆ।
ਹਾਂਜੀ।
ਆ ਜਾ ਨਿਸ਼ਾਨ ਵੀਰੇ, ਇੱਕ ਕੱਟਾ ਵਿਕਾਊ ਆ ਵੀ।
ਇਹ ਕੱਟਾ ਵੀਰ ਜੀ 17 ਮਹੀਨਿਆਂ ਦਾ ਜੋ।
17 ਮਹੀਨੇ ਦਾ, ਘਰ ਦਾ ਹੀ ਇਹ ਵੀ।
ਹਾਂਜੀ ਹਾਂਜੀ, ਇਹ ਵੀ ਘਰ ਦਾ ਹੀ ਆ ਭਾਜੀ।
17 ਮਹੀਨੇ ਇਹਦੀ ਉਮਰ ਆ।
ਹਾਂਜੀ
ਠੀਕ ਆ। ਤੇ ਖੀਰਾ ਕੱਟਾ ਦੋਸਤੋ, ਬਾਕੀ ਆਹ ਸਿੰਗੀ ਸੁੰਗੀ ਵੇਖ ਸਕਦੇ ਹੋ, ਕੁੰਡੀ ਕੰਡੀ ਕਰ ਲਈ ਇੱਥੋਂ ਹੀ। ਠੀਕ ਆ, ਮੋੜ ਲਿਆ ਬਿਲਕੁਲ ਸਿੰਘ। ਤੇ ਮੱਥੇ 'ਚ ਥੋੜੇ ਕੁ ਵਾਲ ਵਾਈਟ ਵੀ ਹੈਗੇ ਆ, ਤੇ ਮਗਰੋਂ ਪੂਛ ਕੋਈ 4 ਇੰਚ ਜਿਹੜੀ ਵਾਈਟ ਆ।
ਹਾਂਜੀ, ਮਾੜੇ ਜਿਹੇ ਹੈਗੇ ਵਾਈਟ, ਬਾਕੀ ਸਾਰਾ ਹੀ ਕਾਲਾ।
ਠੀਕ ਆ। ਆਹ ਦੇਖੋ, ਮਾਂ ਦਾ ਦੁੱਧ ਕਿੰਨਾ ਦਿੰਦੀ ਜੀ?
ਇਹ 14-15 ਕਿਲੋ ਸੀ।
ਆਪਣੇ ਘਰੇਲੂ ਘਰ ਦੀ ਮਾਂ ਨੇ ਤੇ ਮਦਰ?
ਹਾਂਜੀ ਹਾਂਜੀ, ਇਹਦੀ ਮਾਂ ਵੀ ਸੇਲ ਕਰਤੀ ਆਪਾਂ, ਇੱਥੇ ਲੋਕਲ ਹੀ ਚਲ ਗਈ ਸੀ।
ਅੱਛਾ ਅੱਛਾ।
ਹਾਂਜੀ।
ਤੇ ਨਿਸ਼ਾਨ ਦਾ ਲੈਣ ਦੇਣ ਬਾਈ ਕੱਟੇ ਦਾ?
ਲੈਣ ਇਹਦਾ 18,000, ਬਾਕੀ ਮਾਨਤਾਨ ਕਰ ਦਾਂਗੇ ਥੋੜਾ ਬੜਾ ਇਹਦੇ ਚੋਂ।
ਠੀਕ ਹੈ ਜੀ।
ਹਾਂਜੀ।
18,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਤੇ ਕੱਟਾ ਤੁਸੀਂ ਵੇਖ ਲਓ ਬਿਲਕੁਲ ਤਸੱਲੀ ਦੇ ਨਾਲ, ਜਿਹੜੇ ਕਿਸੇ ਵੀਰ ਨੇ ਅੱਗੇ ਰੇਹੜੀ ਤੇ ਰੱਖਣਾ ਚਾਹੇ ਮਾਲ ਦੇ ਵਿੱਚ ਰੱਖਣਾ, ਤੇ
ਪੂਰੀ ਚਮੜੀ ਦਾ ਕੋਈ ਐਸੀ ਗੱਲਬਾਤ ਨਹੀਂ। ਇੱਕ ਦੋ ਦਿਨ ਜੋਇਆ ਜੇ ਰੇੜੇ ਪਰ ਹੌਲਾ ਸੀ, ਤਾਂ ਕਰਕੇ ਫਿਰ ਜੋਇਆ ਨਹੀਂ।
ਪਤਲਾ ਪਿੰਡਾ ਬਿਲਕੁਲ। ਠੀਕ ਹੈ, ਪਤਲੇ ਪਿੰਡੇ ਦਾ ਮਾਲੀ ਆ, ਸੋਹਣਾ ਤਿਆਰ ਹੋ ਜਾਊਗਾ, ਖੀਰਾ ਹੈ। ਠੀਕ ਹੈ ਜੀ। ਤੇ ਖੁੱਲਾ ਬਣ ਜਾਊਗਾ, ਢਿੱਲਾ ਢੋਲਾਂ ਜਿਹੜੀਆਂ ਬਹੁਤ ਆ ਮਾਲੀ ਦੀ ਬਿਲਕੁਲ ਬਾਡੀ ਦੇ ਵਿੱਚ। ਤੇ ਆਹ ਦਿਖਾ ਦਿਓ, ਆਹ ਲਓ।
ਟੈਸਟਿੰਗ
ਤੇ ਮੁੱਲ ਫਿਰ ਲੈਣ ਦੇਣ ਦਾ ਕੀ ਕਰਦੇ ਪਏ ਆ ਜੀ?
ਮੁੱਲ ਵੀ 18,000 ਦੱਸਤਾ ਵਿੱਚ।
18,000।
ਹਾਂਜੀ, ਬਾਕੀ ਥੋੜਾ ਬੜਾ ਛੋੜ ਛੱਪਾ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
18,000 ਜਿਹੜਾ ਦੋਸਤੋ ਇਹਦਾ ਮੁੱਲ ਕਰਤਾ। ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਗਾਂ ਹੈਗੀ ਆ,
ਆਹ ਤੀਜਾ ਸੂਆ ਸੂਈ ਜੋ, ਗਾਂ ਮਗਰ ਵੱਛਾ ਜਿਹਦੇ।
ਤੀਜਾ ਸੂਆ ਸੂਈ ਇਹ ਗਾਂ ਹੈ ਦੋਸਤੋ।
ਹਾਂਜੀ।
ਆਹ ਬੱਚਾ ਮਗਰ ਜਿਹੜਾ ਮੇਲ ਕਾਫ ਬੱਚਾ ਹੈ। ਤੇ ਸਮਾਂ ਨਿਸ਼ਾਨ ਭਾਈ ਕਿੰਨਾ ਕੁ ਹੋ ਗਿਆ?
ਇਹਨੂੰ 14-15 ਦਿਨ ਹੋ ਗਏ ਭਾਜੀ। ਦੁੱਧ ਨਹੀਂ ਛੱਡਿਆ ਕਿਸੇ ਨੇ, ਪਰ ਨਾ ਪੱਠੇ ਖਾਂਦਾ ਵਾ, ਨਾ ਮੈਂ ਸਗੋਂ ਚੋਕਰ ਰੱਖਣ ਦਾ, ਮਾੜਾ ਮਾੜਾ ਮੂੰਹ ਮਾਰਦਾ ਵਾ ਤੇ ਪੱਠੇ ਰੱਖਦਾ, ਖਾਂਦਾ ਨਹੀਂ ਅਜੇ।
14 ਤੋਂ 15 ਦਿਨ। ਠੀਕ ਹੈ, ਠੀਕ ਹੈ।
ਤੇ ਦੁੱਧ ਨਹੀਂ ਲੋਕੀ ਛੱਡਦੇ ਆ, ਉਹ ਭੁੱਖਾ ਹੀ ਮਾਰਿਆ ਪਿਆ ਸਾਡੇ ਹੀ ਕੱਢੇ।
ਆਹ ਵੇਖੋ ਜੀ, ਹੈ ਇਹਦਾ ਇੱਲ ਚੁੱਕ ਕੇ ਲੈ ਜੂ ਇਹਨੂੰ ਹੈ।
ਹਾਂਜੀ। ਇਹ ਆਹੋ ਤੇ ਮੈਂ ਸਗੋਂ ਛੱਡਿਆ ਵਾ ਤੇ ਕੁੜੀ ਵਾਹ ਲੱਗ ਗਈ ਤੇ ਫੇਰ ਇਹਨੂੰ ਹੌਲੀ ਹੌਲੀ ਸੈੱਟ ਹੋਊਗਾ ਫਿਰ।
ਲੈ, ਇਹ ਤਾਂ ਆਪਾਂ ਸ਼ੁਕਰ ਕਰੀਏ ਇੱਲਾਂ ਮੁੱਕ ਗਈਆਂ ਨੇ, ਇੱਲ ਹੁੰਦੀ ਤਾਂ ਉਹਨੇ ਲਾਈਨ ਚੁੱਕ ਕੇ
ਹਾਂ ਹਾਂਜੀ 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 ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਆ।
ਹਨਾ। ਤੇ ਨਿਸ਼ਾਨ ਭਾਈ ਦਿਨ ਕਿੰਨੇ ਦੱਸੇ ਸੂਈ ਨੂੰ?
ਇਹਨੂੰ 14-15 ਦਿਨ ਭਾਜੀ ਹੋਏ ਆ।
14-15 ਦਿਨ ਸਮਾਂ ਹੋ ਗਿਆ ਦੋਸਤੋ ਗਾਂ ਨੂੰ ਸੂਈ ਨੂੰ। ਤੇ ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈ ਤੇ ਆਹ ਜਿਹੜਾ ਦੋਸਤੋ ਥਣ ਬਹਾਨਾ।
ਠੰਡੀ ਸੀ ਆ, ਕੋਈ ਇਹੋ ਜਿਹੀ ਗੱਲ ਬਾਤ।
ਚੰਗੀ ਤਰ੍ਹਾਂ ਹੱਥ ਲਾ ਦਿਓ ਬਾਈ ਨਿਸ਼ਾਨ ਵੀਰੇ, ਐਂ ਤਸੱਲੀ ਕਰਾ ਦਿਓ। ਆਹ ਲਓ ਜੀ।
ਕਾਲੀ ਇੱਕੇ ਵਾਰ ਬਈਏ ਤੇ ਫਿਰ ਡਰਦਾ ਡੰਗਰ, ਉਦਾਂ ਨਹੀਂ ਡਰਦਾ। ਆਹ ਤੇ ਜਿੱਦਾਂ ਮਰਜ਼ੀ ਹੱਥ ਮਾਰੀ ਜਾਓ, ਕੋਈ ਗੱਲ ਨਹੀਂ।
ਲਓ ਵੀ ਦੁੱਧ ਹੁਣ ਕਿੰਨਾ ਆਪਣੇ ਕੋਲ ਤਿਆਰ ਇਹਦੇ ਕੋਲ?
ਦੁੱਧ ਦੇ ਥੱਲੇ 11 ਕਿਲੋ, ਆਪਾਂ 10 ਕਿਲੋ ਦੀ ਗਾਰੰਟੀ ਦੇਵਾਂਗੇ। ਹਾਂਜੀ, ਉਰਲੇ ਥਾਂ ਤੋਂ ਸੱਚ ਭੂਰ ਹੁੰਦੀ ਜੇ ਮਾੜੀ ਜੀ ਜੇ।
10 ਕਿਲੋ ਦੀ। ਬਹਿਣੀ ਲੱਗ ਲਾ ਜੀ, ਆ ਬਹਿਣੀ ਵਾਲੇ ਅਗਲਿਓ ਥਣੋਂ ਧਾਰ ਜਿਹੜੀ ਦੋਸਤੋ ਉਹਦੇ ਚ ਫੁਹਾਰਾ ਕਹਿ ਲਓ ਭੂਰ ਆਉਂਦੀ।
ਹਾਂ ਹਾਂਜੀ ਹਾਂਜੀ, ਬਹਿਣੀ ਵਾਲਾ ਅਗਲਾ। ਮੇਰੇ ਤੋਂ ਨਹੀਂ ਆਉਂਦੀ, ਮਤਲਬ ਉੱਪਰੇ ਬੰਦਾ ਜੇ ਕੋਈ ਜਾਊਗਾ ਨਾ ਕਿਸੇ ਵੇਲੇ ਕਿ ਚੋਣੀ 'ਚ ਪੈ ਜਾਂਦਾ ਫਰਕ, ਮੇਰੇ ਤੋਂ ਨਹੀਂ ਆਉਂਦੀ। ਮੈਂ ਕਿਹਾ ਚੱਲ ਦੱਸਿਆ ਚੰਗਾ ਹੁੰਦਾ ਵਾ ਫਿਰ ਵੀ।
ਹਾਂ ਬਿਲਕੁਲ ਬਿਲਕੁਲ। ਤੇ ਨਿਸ਼ਾਨ ਭਾਈ ਤੋਰ ਦੋ ਇਹਨੂੰ ਵੀ।
ਹਾਂਜੀ,
ਤੇ 15 ਕੁ ਦਿਨ ਦਾ ਵੀਰੋ ਸਮਾਂ ਹੋ ਗਿਆ, ਠੀਕ ਆ। ਤੇ ਦੁੱਧ 10 ਕਿਲੋ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇਸ ਗਾਂ ਦੇ ਥੱਲਿਓਂ ਵੀ, ਉਹ ਜਿਹੜਾ ਵੀਰ ਨੇ ਦੱਸਿਆ। ਬਾਕੀ ਬਖਾਲਾ ਬਖੂਲਾ ਤੁਸੀਂ ਆ ਸਾਹਮਣੇ ਆ ਤੁਹਾਡੇ ਵੇਖ ਲਓ।
ਬਾਹਰ ਕੱਢ ਦੇ।
ਆ ਲੈ ਜਾਓ ਮੜਾ ਕੇ ਜੀ।
ਆ ਜਾ।
ਸੋ ਹਵਾਨੇ ਦੀ ਜਿਹੜੀ ਦੋਸਤੋ ਚੰਗੀ ਆ, ਠੀਕ ਆ। ਚਵਾ ਚਬੂ ਚੰਗਾ। ਬਾਕੀ ਇੱਕ ਬਹਿਣੀ ਤੋਂ ਅਗਲੇ ਥਣ ਦੇ ਵਿੱਚ ਜਿਹੜੀ ਭੂਰ ਸੀਗੀ ਉਹ ਦੱਸਤੀ ਹੈ ਬਾਈ ਨਿਸ਼ਾਨ ਨੇ। ਤੇ ਰੇਟ ਭਾਅ ਦਾ ਪੁੱਛਾਂਗੇ। ਚਵਾਈ ਤੁਸੀਂ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ, ਤਸੱਲੀ ਆਪਦੀ ਵੀ ਕਰ ਸਕਦੇ ਹੋ। ਜੋ ਦੱਸਿਆ ਉਹ ਉਹੀ ਨਿਕਲੂਗਾ, ਠੀਕ ਹੈ। ਤੇ ਆ ਕੀ ਡਿਮਾਂਡ, ਕਿੰਨਾ ਮੁੱਲ ਵੀਰੇ?
35,000 ਮਾਨਤਾਨ ਹੋ ਜਾਊਗਾ ਥੋੜਾ ਬੜਾ।
35,000 ਚੋਂ, ਠੀਕ ਹੈ।
ਹਾਂਜੀ, ਇਹ ਨਹੀਂ ਜਿੰਨਾ ਦੁੱਧ ਦੱਸਿਆ ਵੱਧ ਹੀ ਨਿਕਲੂ, ਘੱਟ ਨਹੀਂ ਨਿਕਲਦਾ।
ਹੂੰ
ਕਈ ਵੀਰ ਫੋਨ ਕਰਕੇ ਪੁੱਛਦੇ, ਜਿੰਨਾ ਦੁੱਧ ਦੱਸਦੇ ਜੇ ਇੰਨਾ ਹੋਊਗਾ।
ਹੂੰ
ਆਪਣੇ ਲੋ ਭਾਵੇਂ 2 ਡੰਗ ਚੋਲੇ, 3 ਡੰਗ ਚੋਲੇ, 3 ਡੰਗ, 4 ਡੰਗ ਚੋਲੇ, ਉਹ ਤਸੱਲੀ ਅਗਲੇ ਨੇ ਕਰਨੀ ਆ।
ਬਿਲਕੁਲ ਬਿਲਕੁਲ।
ਹਾਂਜੀ,
35,000, ਠੀਕ ਹੈ ਜੀ।
ਬਾਕੀ ਵੀਰ ਮੇਰੇ ਜਿਹੜੇ ਸਾਈ ਬਿਆਨਾ ਕਰਕੇ ਵੀ ਡੰਗਰ ਛੱਡਦੇ ਆ ਨਾ, ਉਹਨਾਂ ਨੂੰ ਵੀ ਵੀਰ ਮੇਰਿਆਂ ਨੂੰ ਬੇਨਤੀ, ਜਾਂ ਤੇ ਡੰਗਰ ਪਹਿਲਾਂ ਚੱਜ ਨਾਲ ਵੇਖ ਲਿਆ ਕਰੋ, ਬਾਅਦ ਚ ਆਂਦੇ ਸਾਡੇ ਘਰਦਿਆਂ ਨਾਲ ਸਲਾਹ ਨਹੀਂ ਹੋਈ, ਪਹਿਲਾਂ ਸਲਾਹ ਸਲੂਹ ਕਰਕੇ ਤੇ ਫੇਰ ਹੀ ਮੈਨੂੰ ਫੋਨ ਲਾਵੇ ਵੀਰ ਜੀ। ਹਾਂਜੀ,
ਸੋ ਦੋਸਤੋ, ਸਲਾਹ ਮਸ਼ਵਰਾ ਹਰ ਘਰ ਦੇ ਮੈਂਬਰ ਦੇ ਨਾਲ ਜ਼ਰੂਰੀ ਆ, ਤੁਸੀਂ ਪਹਿਲਾਂ ਕਰ ਲਿਆ ਕਰੋ, ਤਸੱਲੀ ਨਾਲ ਵੀਡੀਓ ਦੇਖ ਲਿਆ ਕਰੋ।
ਕਿਉਂਕਿ ਬਾਅਦ 'ਚ ਫਿਰ ਡੰਗਰ ਖਰਾਬ ਹੁੰਦਾ, ਫੋਨ ਆਈ ਜਾਣੇ ਆ, ਫਿਰ ਮੈਂ ਅਗਲੇ ਨੂੰ ਜਵਾਬ ਦਿੰਦਾ ਤੇ ਬਾਅਦ 'ਚ ਫਿਰ ਫੋਨ ਕਰਕੇ ਦੱਸੀਏ ਤੇ ਅਗਲਾ ਕਹਿ ਦਿੰਦਾ ਕੋਈ ਡੰਗਰ 'ਚ ਨੁਕਸ ਹੁੰਦਾ ਵਾ।
ਹੂੰ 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 ਨਹੀਂ ਨਹੀਂ, ਜ਼ਰੂਰ ਜੀ, ਇਹ ਗੱਲਾਂ ਦਾ ਧਿਆਨ ਰੱਖਣਗੇ ਭੈਣ ਭਰਾ ਆਪਣੇ।
ਹਾਂਜੀ।
ਤੇ ਨੰਬਰ ਨਿਸ਼ਾਨ ਵੀਰੇ ਕਿੰਨਾ ਸੀ?
70876 74417।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਸ਼ਾਨ ਤੇ ਪਿੰਡ ਰਸੂਲਪੁਰ ਨਹਿਰਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਰਨ ਤਾਰਨ ਸਾਹਿਬ ਬਿਲਕੁਲ ਲਾਗੇ ਹੈਗਾ, ਠੀਕ ਹੈ ਜੀ। ਤੇ ਆਹ ਪਸ਼ੂ ਅੱਜ ਵਿਕਾਊ ਸੀਗੇ, ਸੋ ਤਸੱਲੀ ਨਾਲ ਤੁਸੀਂ ਆਪਣੀ ਫਿਰ ਨਿਰਖ ਪਰਖਾ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।